ਚਾਲੀ ਕਰੋੜ ਦੇ ਘਪਲੇ ਦੇ ਮੁਲਜ਼ਮ ਆਮ ਆਦਮੀ ਪਾਰਟੀ ਦੇ ਵਿਧਾਇਕ ਇਸ ਵੇਲੇ ਜੇਲ੍ਹ ਦੇ ਵਿੱਚ ਨਹੀਂ, ਸਗੋਂ ਪਿਛਲੇ ਇੱਕ ਮਹੀਨੇ ਤੋਂ ਜੇਲ੍ਹ ਦੇ ਨਾਮ ਤੇ ਹਸਪਤਾਲ ਦੇ ਵਿੱਚ ਏਸੀ ਦੀ ਹਵਾ ਖਾ ਰਹੇ ਨੇ। ਇਹ ਇਲਜ਼ਾਮ ਮਾਨਿਕ ਗੋਇਲ ਨੇ ਲਾਇਆ ਹੈ। ਉਹਨਾਂ ਕਿਹਾ ਹੈ ਕਿ ਚਾਲੀ ਕਰੋੜ ਦੇ ਬੈਂਕ ਫਰਾਡ ਦੇ ਦੋਸ਼ਾਂ ਤਹਿਤ ਐਮਐਲਏ ਜਸਵੰਤ ਸਿੰਘ ਗੱਜਣਮਾਜਰਾ ਜੇਲ੍ਹ ਦੇ ਵਿੱਚ ਨਹੀਂ, ਸਗੋਂ ਰਜਿੰਦਰਾ ਹਸਪਤਾਲ ਦੇ ਏਸੀ ਕਮਰੇ ਦੇ ਵਿੱਚ ਹਨ। ਇਸ ਮਾਮਲੇ ਦੇ ਵਿੱਚ ਸਾਡੀ ਮਾਨਿਕ ਗੋਇਲ ਹੋਰਾਂ ਦੇ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣਿਓ।
ਮਾਨਿਕ, ਤੁਹਾਡੇ ਵੱਲੋਂ ਜਿਹੜਾ ਹੈਗਾ ਟਵੀਟ ਕੀਤਾ ਗਿਆ ਕਿ ਜੇਲ੍ਹ ਦੇ ਵਿੱਚ ਜਾਣ ਦੀ ਬਜਾਏ ਜਿਹੜੇ ਗੱਜਣ ਮਾਜਰਾ ਨੇ, ਐਮਐਲਏ ਨੇ ਆਮ ਆਦਮੀ ਪਾਰਟੀ ਤੋਂ, ਉਹ ਪਿਛਲੇ ਇੱਕ ਮਹੀਨੇ ਤੋਂ ਪਟਿਆਲਾ ਦੇ ਵਿੱਚ ਜਿਹੜੇ ਨੇ ਏਸੀ ਕਮਰਿਆਂ ਦੀ ਹਵਾ ਹਸਪੀਟਲ ਦੇ ਵਿੱਚ ਲੈ ਰਹੇ ਨੇ, ਜ਼ਰਾ ਮਾਮਲਾ ਸਮਝਾਇਓ।
ਮਾਮਲਾ ਇਹ ਹੈ ਜੀ ਕਿ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਅਮਰਗੜ੍ਹ ਤੋਂ ਐਮਐਲਏ ਨੇ ਗੱਜਣ ਮਾਜਰਾ ਜੀ, ਜਸਵੰਤ ਸਿੰਘ ਗੱਜਣ ਮਾਜਰਾ, ਇਹ ਚਾਲੀ ਕਰੋੜ ਦੇ ਬੈਂਕ ਬੈਂਕ ਦੀ ਠੱਗੀ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ।
ਜੀ,
ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਸੀ, ਸ਼ਾਇਦ ਨਵੰਬਰ ਦਸੰਬਰ ਦੇ ਵਿੱਚ ਇਹ ਇਹ ਜਿਹੜੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈਗੇ ਆ।
ਜੀ ਜੀ
ਤੇ ਜਦੋਂ ਤੋਂ ਗਰਮੀ ਵਧਣ ਲੱਗੀ ਹੈ ਮਈ ਦੇ ਵਿੱਚ, ਇਹ ਕਰੀਬ ਗਿਆਰਾਂ ਮਈ ਨੂੰ ਇਹਨਾਂ ਨੇ ਉੱਥੋਂ ਆਪਣੇ ਰਜਿੰਦਰਾ ਹਸਪੀਟਲ ਦੇ ਕਾਰਡੀਓਲੋਜੀ ਡਿਪਾਰਟਮੈਂਟ, ਜਿਹੜਾ ਦਿਲ ਦੀਆਂ ਬਿਮਾਰੀਆਂ ਦੇ ਨਾਲ ਸੰਬੰਧਿਤ ਡਿਪਾਰਟਮੈਂਟ ਹੁੰਦਾ, ਉੱਥੇ ਇਹ ਐਡਮਿਟ ਹੋਇਆ।
ਜੀ ਜੀ।
ਤੇ ਜਿਹੜੇ ਸਾਡੇ ਸੂਤਰ ਨੇ ਸਾਡੇ ਜਿਹੜੇ ਪਤਾ ਲੱਗੇ ਆ, ਔਨ ਰਿਕਾਰਡ ਵੀ ਗੱਲਾਂ ਨੇ, ਕਿ ਛੇ ਤਰੀਕ ਨੂੰ, ਛੇ ਜੂਨ ਨੂੰ ਇਹਨਾਂ ਨੂੰ ਉੱਥੋਂ ਡਿਸਚਾਰਜ ਕੀਤਾ ਗਿਆ ਤੇ ਡਾਕਟਰ ਖੁਸ਼ ਨਹੀਂ ਸਨ ਇਹ ਤੇ।
ਜੀ।
ਜਿਹੜੇ ਮੈਡੀਕਲ ਸੁਪਰਡੈਂਟ ਨੇ ਮਿਸਟਰ ਰੇਖੀ, ਉਹਨਾਂ ਨੇ ਵੀ ਇਸ ਗੱਲ ਤੇ ਅਸਤੀਫਾ ਦੇ ਦਿੱਤਾ ਹੈ। ਅੱਜ ਪਤਾ ਲੱਗਿਆ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਕਿਉਂਕਿ ਉਹ ਇਹਨਾਂ ਗੱਲਾਂ ਤੋਂ ਖੁਸ਼ ਨਹੀਂ ਸਨ।
ਜੀ।
ਤੇ ਉਹਨਾਂ ਨੇ ਕਹਿਤਾ ਵੀ ਅਸੀਂ ਇਸ ਤੋਂ ਬਾਅਦ ਇੱਥੇ ਇਸ ਡਿਪਾਰਟਮੈਂਟ ਦੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਜਦੋਂ ਪੈਰਾਮੀਟਰ ਹੀ ਸਾਰੇ ਨਾਰਮਲ ਸੀ ਤੇ ਕਿਵੇਂ ਰੱਖਣਾ।
ਜੀ।
ਉਸ ਤੋਂ ਬਾਅਦ ਇਹ ਸੱਤ ਤਰੀਕ ਨੂੰ, ਛੇ ਨੂੰ ਡਿਸਚਾਰਜ ਕੀਤਾ, ਸੱਤ ਨੂੰ ਇਹ ਫੇਰ ਦਾਖਲ ਹੁੰਦੇ ਆ ਤੇ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਂਦਾ, ਜਿਹੜਾ ਕਿ ਹਜੇ ਤੱਕ ਇਹਨਾਂ ਨੂੰ ਰੱਖਿਆ ਗਿਆ, ਇਹ ਕਹਿ ਕੇ ਕਿ ਪਿਸ਼ਾਬ ਦੇ ਵਿੱਚ ਕੋਈ ਦਿੱਕਤ ਹੈ।
ਜੀ ਜੀ।
ਤੇ ਤੁਸੀਂ ਦੇਖੋ ਕਿ ਜਿਹੜਾ ਕਾਰਡੀਓਲੋਜੀ ਡਿਪਾਰਟਮੈਂਟ ਹੈ ਤੇ ਯੂਰੋਲੋਜੀ ਡਿਪਾਰਟਮੈਂਟ ਹੈ, ਇਹੀ ਦੋ ਡਿਪਾਰਟਮੈਂਟ ਨੇ, ਤੇ ਇੱਕ ਤੀਜਾ ਬੱਚਿਆਂ ਦੇ ਆਪਰੇਸ਼ਨ ਵਾਲਾ ਡਿਪਾਰਟਮੈਂਟ ਹੈ, ਜਿਹੜਾ ਕਿ ਤਿੰਨ ਜਿਹੜੇ ਕਿ ਏਸੀ ਨੇ, ਪੂਰੇ ਕੰਪਲੀਟਲੀ ਏਸੀ ਨੇ, ਬਾਕੀ ਸਾਰਾ ਹਸਪੀਟਲ ਏਸੀ ਨਹੀਂ ਹੈਗਾ।
ਜੀ। ਹੂੰ।
ਐਮਐਲਏ ਸਾਹਿਬ ਉੱਥੇ ਉੱਥੇ ਜਾ ਰਹੇ ਨੇ ਜਿੱਥੇ ਜਿੱਥੇ ਇਹ ਡਿਪਾਰਟਮੈਂਟ ਏਸੀ ਵਾਲੇ ਨੇ।
ਹੂੰ ਹੂੰ।
ਤੇ ਤੁਸੀਂ ਦੇਖੋ ਵੀ ਲਗਾਤਾਰ ਇੱਕ ਮਹੀਨੇ ਤੋਂ ਇਹ ਇਕੱਤੀ ਦਿਨਾਂ ਤੋਂ ਇਹ ਜੇਲ੍ਹ ਦੇ ਵਿੱਚ ਨਹੀਂ ਗਏ, ਇੱਥੇ ਮੌਜੂਦ ਨੇ। ਤੇ ਉਹਦੇ ਵਿਚਾਲੇ ਜਿਹੜੇ ਮੈਡੀਕਲ ਸੁਪਰਡੈਂਟ ਨੇ ਮਿਸਟਰ ਰੇਖੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਤੇ ਇਹੀ ਕਿਹਾ ਜਾ ਰਿਹਾ ਸਾਰੇ ਕਿਤੇ ਕਿ ਉਹ ਇਹਨਾਂ ਗੱਲਾਂ ਤੋਂ ਖੁਸ਼ ਨਹੀਂ ਸਨ।
ਹੂੰ। ਹੂੰ।
ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਜਦੋਂ ਉਹਨਾਂ ਨੇ ਛੁੱਟੀ ਦਿੱਤੀ ਤੇ ਉਹਨਾਂ ਨੂੰ ਛੇ ਤਰੀਕ ਨੂੰ ਸੀਐਮਓ ਨੇ ਵੀ ਕਾਲ ਕੀਤੀ, ਮਤਲਬ ਭਗਵੰਤ ਮਾਨ ਦੇ ਦਫ਼ਤਰ ਵੀ ਬੁਲਾਇਆ ਗਿਆ।
ਜੀ।
ਤੋਂ ਇਹਨਾਂ ਸਾਰੀਆਂ ਗੱਲਾਂ ਤੋਂ ਨਾ ਖੁਸ਼ ਹੋ ਕੇ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਤੇ ਮੈਂ ਸਮਝਦਾ ਕਿ ਜਦੋਂ ਆਮ ਆਦਮੀ ਪਾਰਟੀ ਹੋਰ ਪਾਰਟੀਆਂ ਤੇ ਇਲਜ਼ਾਮ ਲਾਉਂਦੀ ਹੈ ਕਿ ਕਾਂਗਰਸ ਨੇ ਐਂ ਕੀਤਾ, ਅਕਾਲੀਆਂ ਨੇ ਐਂ ਕੀਤਾ, ਤੇ ਤੁਹਾਨੂੰ ਉਹਨਾਂ ਨੂੰ ਆਪਦੇ ਅੰਦਰ ਵੀ ਝਾਕ ਕੇ ਦੇਖ ਲੈਣਾ ਚਾਹੀਦਾ।
ਜੀ।
ਕਿੱਥੇ ਹਰਜੋਤ ਬੈਂਸ ਜਿਹੜੇ ਪਹਿਲਾਂ ਉਦੋਂ ਜੇਲ੍ਹ ਮੰਤਰੀ ਹੁੰਦੇ ਸੀ, ਉਦੋਂ ਜਿਹੜੇ ਹੈਗੇ ਆ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਸੀਗੇ ਕਿ ਕਾਂਗਰਸ ਨੇ ਐਂ ਕੀਤਾ, ਅਕਾਲੀਆਂ ਨੇ ਐਂ ਕੀਤਾ, ਮੁਖਤਿਆਰ ਅੰਸਾਰੀ ਨੂੰ ਇਹਨਾਂ ਨੇ ਵੀਵੀਆਈਪੀ ਟ੍ਰੀਟਮੈਂਟ ਦਿੱਤਾ। ਹੁਣ ਜਿਹੜਾ ਤੁਸੀਂ ਵੀਵੀਆਈਪੀ ਟ੍ਰੀਟਮੈਂਟ ਦੇ ਰਹੇ ਹੋ, ਤੁਹਾਡੇ ਜਿਹੜੇ ਜਿਹੜੇ ਹੈਲਥ ਮਿਨਿਸਟਰ ਦੇ ਡਿਸਟ੍ਰਿਕਟ ਦੇ ਵਿੱਚ ਬਹਿ ਕੇ, ਸ਼ਹਿਰ ਦੇ ਵਿੱਚ ਬਹਿ ਕੇ ਤੁਸੀਂ ਆਪਦੇ ਐਮ ਐਲ ਏ ਨੂੰ ਵੀਆਈਪੀ ਟਰੀਟਮੈਂਟ ਦੇ ਰਹੇ ਹੋ, ਏਸੀ ਦੇ ਵਿੱਚ ਰੱਖ ਰਹੇ ਹੋ, ਇਹ ਕੀ ਹੈ?
ਜੀ। ਜੀ ਮਨੀ ਇਹੀ ਸਵਾਲ ਸੀ ਕਿ ਜਿਹੜੇ ਖੁਦ ਮੁਖਤਾਰ ਅੰਸਾਰੀ ਦੇ ਉੱਪਰ ਸਵਾਲ ਖੜੇ ਕਰਦੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹ, ਕਿਉਂਕਿ ਉਹਨਾਂ ਨੂੰ ਤਾਂ ਪਤਾ ਇਹ ਕਿਹੜਾ ਕਿ ਇਹ ਗੱਲ ਲੁਕੀ ਛਿਪੀ ਰਹਿ ਜਾਂਦੀ, ਇਹ ਤਾਂ ਮਾਮਲੇ ਨੇ ਸਾਹਮਣੇ ਹੋਣੀ, ਤੁਹਾਨੂੰ ਕੀ ਲੱਗਦਾ ਫਿਰ ਉਹ ਪਾਰਟੀ ਜਾਂ ਖਾਸ ਕਰ ਉਹ ਪਾਰਟੀ ਦੇ ਨੁਮਾਇੰਦੇ ਇਸ ਤਰ੍ਹਾਂ ਕਿਉਂ ਕਰਨਗੇ ਜਿਹੜੇ ਖੁਦ ਸਵਾਲ ਖੜੇ ਕਰਦੇ ਰਹੇ ਨੇ?
ਦੇਖੋ ਜੀ, ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਇਹ ਸਭ ਤੋਂ ਵੱਡੇ ਵੀਆਈਪੀ ਨੇ, ਸਭ ਤੋਂ ਵੱਧ ਇਹ ਸਹੂਲਤਾਂ ਦਾ ਆਨੰਦ ਮਾਣਦੇ, ਸਭ ਤੋਂ ਵੱਧ ਸਿਕਿਉਰਿਟੀ ਵਰਤਦੇ, ਸਭ ਤੋਂ ਵੱਧ ਗੱਡੀਆਂ ਵਰਤਦੇ, ਸਭ ਤੋਂ ਵੱਧ ਇਹ ਆਪਦੇ ਪਰਿਵਾਰਾਂ ਨੂੰ ਸਹੂਲਤਾਂ ਦਿੰਦੇ ਨੇ।
ਜੀ। ਜੀ।
ਕਿਹੜਾ ਇਹਨਾਂ ਦਾ ਮਿਨਿਸਟਰ ਹੈ ਜਿਹੜਾ ਕਿ ਚੀਜ਼ਾਂ ਦਾ ਮਿਸਯੂਜ਼ ਨਹੀਂ ਕਰ ਰਿਹਾ? ਕਿਹੜਾ ਇਹਦਾ ਐਮ ਐਲ ਏ ਜਿਹੜਾ ਕਿ ਆਪਣੇ ਮਾਫੀਆ ਦੇ ਵਿੱਚ ਇਨਵੋਲਵ ਨਹੀਂ ਹੈਗਾ ਜਾਂ ਕੋਈ ਪੁੱਠਾ ਕੰਮ ਨਹੀਂ ਕਰ ਰਿਹਾ? ਹਰ ਤਰ੍ਹਾਂ ਦਾ ਮਾਫੀਆ ਸਟੇਟ ਦੇ ਵਿੱਚ ਵੱਧ ਰਿਹਾ, ਹਰ ਤਰ੍ਹਾਂ ਦਾ ਨਸ਼ਾ ਵੱਧ ਰਿਹਾ, ਹਰ ਤਰ੍ਹਾਂ ਦੀ ਰਿਸ਼ਵਤ ਵੱਧ ਰਹੀ ਹੈ।
ਹੂੰ। ਹੂੰ।
ਕਿਹੜਾ ਕੰਮ ਹੈ ਜਿਹੜਾ ਸਹੀ ਹੋਇਆ? ਸਿਰਫ ਇੱਕ
ਤਾਂ ਤੁਹਾਨੂੰ ਕੀ ਲੱਗਦਾ ਕਿ ਜੇਲ੍ਹ ਦੇ ਵਿੱਚ ਸਿਰਫ ਨਾਮ ਦੇ ਨਾਂ ਤੇ ਹੀ ਜੇਲ੍ਹ ਆ ਵੈਸੇ ਉਹ?
ਬਿਲਕੁਲ ਜੀ ਬਿਲਕੁਲ, ਜਿਹੜੇ ਵੀਆਈਪੀ ਬੰਦੇ ਨੇ ਉਹ ਵੀਆਈਪੀ ਵੀ ਹੈਗਾ ਤੇ ਨਾਲ ਉਹ ਇੱਕ ਇੰਡਸਟਰੀਲਿਸਟ ਵੀ ਹੈਗਾ, ਤਾਰਾ ਫੀਡ ਉਹਨਾਂ ਦਾ ਜਿਹੜਾ ਬ੍ਰਾਂਡ ਹੈਗਾ, ਤੇ ਉਹ ਪੈਸੇ ਵਾਲਾ ਬੰਦਾ ਵੀ ਹੈਗਾ, ਤੇ ਉਹ ਪੈਸੇ ਦੇ ਦਮ ਤੇ ਤੇ ਆਪਦੀ ਪਾਵਰ ਦੇ ਦਮ ਤੇ ਕਰ ਰਿਹਾ ਸਾਰਾ ਕੁਝ।
ਜੀ। ਜੀ। ਹੂੰ। ਹੂੰ।
ਤੇ ਜਦੋਂ ਤੋਂ ਹੁਣ ਸਵੇਰ ਦੀ ਖਬਰ ਨਸ਼ਰ ਹੋਈ ਆ, ਉੱਥੋਂ ਵਾਰਡ ਦੇ ਵਿੱਚ ਵੀ ਜਾਣਾ ਬੰਦ ਕਰ ਦਿੱਤਾ ਲੋਕਾਂ ਦਾ, ਉੱਥੇ ਸਿਕਿਉਰਿਟੀ ਲਾ ਦਿੱਤੀ ਆ, ਤੇ ਇਹੀ ਕਿਹਾ ਜਾ ਰਿਹਾ, ਹੁਣ ਕਹਿ ਰਿਹਾ ਕਿ ਜੀ ਉਹਨਾਂ ਦੇ ਪਿਸ਼ਾਬ 'ਚ ਦਿੱਕਤ ਸੀ, ਉਹ ਤਾਂ ਕੋਈ ਵੀ ਬਣਾ ਲਓ ਤੁਸੀਂ ਬਹਾਨਾ।
ਜੀ। ਜੀ।
ਪਰ ਤੁਸੀਂ ਦੇਖੋ ਕਿ ਮੈਡੀਕਲ ਜਿਹੜੇ ਤੁਹਾਡੇ ਸੁਪਰਡੈਂਟ ਨੇ ਉਹਨਾਂ ਨੇ ਕਿਉਂ ਅਸਤੀਫਾ ਦੇ ਦਿੱਤਾ ਫਿਰ ਜੇ ਇਹ ਗੱਲਾਂ ਨਹੀਂ ਸੀਗੀਆਂ?
ਹੂੰ।
ਸਭ ਤੋਂ ਵੱਡੇ ਸਵਾਲ ਤੁਹਾਡੇ ਆਪਦੇ ਤੇ ਖੜੇ ਹੁੰਦੇ ਵੀ ਜਦੋਂ ਇਹ ਗੱਲਾਂ ਉੱਥੇ ਚੱਲ ਰਹੀਆਂ ਸੀ ਇੱਕ ਮਹੀਨੇ ਤੋਂ, ਜਦੋਂ ਸਵੇਰੇ ਹੁਣ ਨਸ਼ਰ ਕੀਤੀ ਹੈ ਮੈਂ ਖਬਰ, ਉਸ ਤੋਂ ਬਾਅਦ ਕਿਉਂ ਤੁਹਾਡੇ 'ਚ ਹਫੜਾ ਹਫੜਾ ਦਫੜੀ ਮੱਚੀ ਹੈਗੀ?
ਜੀ।
ਕਿਉਂ ਨਹੀਂ ਤੁਸੀਂ ਇਹ ਗੱਲਾਂ ਦਾ ਜਵਾਬ ਦੇ ਰਹੇ? ਕਿਉਂ ਨਹੀਂ ਜਿਹੜੇ ਹੈਗੇ ਆ ਸਵੇਰ ਤੋਂ ਲੈ ਕੇ ਹੁਣ ਤੱਕ ਤੁਹਾਡੇ ਰਜਿੰਦਰਾ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹ ਜਵਾਬ ਨਹੀਂ ਦੇ ਰਹੇ? ਕਿਉਂ ਨਹੀਂ ਤੁਹਾਡਾ ਜੇਲ੍ਹ ਡਿਪਾਰਟਮੈਂਟ ਜਵਾਬ ਦੇ ਰਿਹਾ ਕਿ ਗਿਆਰਾਂ ਤਰੀਕ ਤੋਂ ਬਾਅਦ ਇਹ ਆਏ ਨਹੀਂ ਉੱਥੇ?
ਹੂੰ।
ਇਹ ਸਾਰੇ ਸਵਾਲ ਨੇ, ਪਰ ਗੱਲ ਉਹੀ ਐਂਡ ਤੇ ਆ ਕੇ ਕਿ ਹੁਣ ਜੋ ਮਰਜ਼ੀ ਬਣਾ ਲਓ, ਪਰ ਜਿਹੜਾ ਤੁਸੀਂ ਇਹ ਕਹਿੰਦੇ ਕੁਛ ਹੋ, ਹੋਰਾਂ ਤੇ ਜਿਹੜੇ ਇਲਜ਼ਾਮ ਲਾਉਂਦੇ ਹੋ, ਕੰਮ ਉਹੀ ਕਰਦੇ ਹੋ। ਹੋਰਾਂ ਨੂੰ ਕਹਿਣਾ ਕਿ ਵੀਵੀਆਈਪੀ ਟਰੀਟਮੈਂਟ ਕਰਦੇ ਆ ਇਹ, ਜਾਂ ਵੀਵੀਆਈਪੀ ਗੱਡੀਆਂ ਵਰਤਦੇ ਆ, ਹੋਰ ਕਰਦੇ ਆ, ਰਿਸ਼ਵਤਾਂ ਲੈਂਦੇ ਆ, ਪਰ ਸਾਰਾ ਕੁਝ ਉਹੀ ਕਰ ਰਹੇ ਆ ਇਹ, ਫਰਕ ਕਿੱਥੇ ਹੈ?
ਹੂੰ। ਪਰ ਇੱਕ ਸਵਾਲ ਇਹ ਵੀ ਪਰ ਇੱਕ ਸਵਾਲ ਇਹ ਵੀ ਖੜਾ ਹੁੰਦਾ ਨਾ ਕਿ ਕਹਿੰਦੇ ਕਿ ਈਡੀ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਫਿਰ ਈਡੀ ਦਾ ਪੰਜਾਬ ਦੀ ਸਰਕਾਰ ਦੇ ਨਾਲ, ਪੰਜਾਬ ਗਵਰਨਮੈਂਟ ਦੇ ਨਾਲ ਕੀ ਲੈਣ ਦੇਣ ਹੋ ਸਕਦਾ? ਪੰਜਾਬ ਸਰਕਾਰ ਕਿਸ ਤਰ੍ਹਾਂ ਦੇ ਨਾਲ?
ਦੇਖੋ, ਈਡੀ ਨੇ ਹਿਰਾਸਤ 'ਚ ਲੈ ਕੇ ਈਡੀ ਨੇ ਕੋਈ ਆਪਦੇ ਘਰੇ ਥੋੜ੍ਹੀ ਰੱਖਣਾ ਹੁੰਦਾ, ਈਡੀ ਨੇ ਜੇਲ੍ਹ 'ਚ ਪਾਉਣਾ ਹੁੰਦਾ।
ਜੀ।
ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਇਹ ਉੱਥੇ ਹੈਗੇ ਸੀਗੇ, ਜਿਹੜਾ ਜਿਹੜੀ ਇਹਨਾਂ ਦੀ ਜੁਡੀਸ਼ੀਅਲ ਕਸਟਡੀ ਹੈ ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਵਿੱਚ।
ਜੀ।
ਉਸ ਤੋਂ ਬਾਅਦ ਜਦੋਂ ਬੰਦਾ ਜੇਲ੍ਹ ਦੇ ਵਿੱਚ ਆ ਗਿਆ, ਉਹ ਸਾਰਾ ਕੁਝ ਜੋ ਵੀ ਦੇਖਣਾ ਉੱਥੇ ਜੇਲ੍ਹ ਡਿਪਾਰਟਮੈਂਟ ਨੇ ਦੇਖਣਾ ਹੁੰਦਾ, ਜਿਹੜਾ ਕਿ ਪੰਜਾਬ ਦਾ ਜੇਲ੍ਹ ਡਿਪਾਰਟਮੈਂਟ ਹੈ, ਪੰਜਾਬ ਸਰਕਾਰ ਕੋਲੇ ਹੈ, ਤੇ ਜਿਹੜਾ ਪੋਰਟਫੋਲੀਓ ਭਗਵੰਤ ਮਾਨ ਜੀ ਕੋਲੇ ਆਪਣੇ ਕੋਲੇ ਹੈ ਜੇਲ੍ਹ ਦਾ।
ਜੀ। ਜੀ। ਜੀ।
ਉਹ ਈਡੀ ਥੋੜ੍ਹੀ, ਉਹ ਮਤਲਬ ਈਡੀ ਕੋਈ ਜੇ ਕੋਈ ਕਸਟਡੀ ਈਡੀ ਦੀ ਹੁੰਦੀ ਹੈ, ਈਡੀ ਕੋਈ ਘਰੇ ਥੋੜ੍ਹੀ ਲੈ ਜਾਂਦੀ ਹੈ ਉਹਨੂੰ, ਜੇਲ੍ਹ 'ਚ ਹੀ ਪਾਉਂਦੀ ਹੈ ਈਡੀ।
ਜੀ। ਜੀ।
ਹਾਂਜੀ।
ਇਸ ਮਾਮਲੇ ਤੇ ਸੀਐਮ ਭਗਵੰਤ ਸਿੰਘ ਮਾਨ ਦੇ ਪ੍ਰਤੀਕਰਮ ਦੀ ਜ਼ਰੂਰ ਉਡੀਕ ਰਹੇਗੀ, ਕਿਉਂਕਿ ਉਹ ਪਿਛਲੀਆਂ ਸਰਕਾਰਾਂ ਵੇਲੇ ਬੜੇ ਵੀਆਈਪੀ ਜਾਂ ਵੀਵੀਆਈਪੀ ਕਲਚਰ ਦਾ ਰੌਲਾ ਪਾਉਂਦੇ ਰਹੇ ਨੇ। ਕਿ ਹੁਣ ਇਹ ਵੀਆਈਪੀ ਕਲਚਰ ਨਹੀਂ ਕਿ ਕਿਸੇ ਆਮ ਇਨਸਾਨ ਨੂੰ ਵੀ ਕਦੇ ਇਸ ਤਰ੍ਹਾਂ ਦੀ ਸੁੱਖ ਸਹੂਲਤ ਮਿਲਦੀ ਹੈ? ਇਹ ਸਵਾਲ ਜਿਉਂਦੇ ਤਿਉਂ ਖੜੇ ਨੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਧੰਨਵਾਦ।